ਹੋਰ ਜੱਗੇ, ਕੀ ਹਾਲ ਐ?
ਠੀਕ ਆ ਵੀਰ, ਵਧੀਆ।
ਓ ਯਾਰ, ਬੰਦੇ ਤੋਂ ਪੈਸੇ ਲੈਣੇ ਨੇ ਯਾਰ, ਬੰਦਾ ਪੈਸੇ ਨਹੀਂ ਦਿੰਦਾ।
ਕੀ ਗੱਲ, ਹੱਥ ਧਾਰੇ ਲੈ ਗਿਆ ਜੀ?
ਹੋਰ ਯਾਰ, 10,000 ਰੁਪਇਆ ਲੈ ਗਿਆ ਸੀਗਾ, ਮੁੜ ਕੇ ਅੱਜ ਦਿੰਨਾ, ਕੱਲ੍ਹ ਦਿੰਨਾ, ਮੁੜ ਕੇ ਪੈਸੇ ਦੇਣ ਦਾ ਨਾਂ ਨਹੀਂ ਲੈਂਦਾ ਯਾਰ।
ਲੋਕਲ ਹੀ ਆ?
ਹਾਂ ਹਾਂ ਯਾਰ, ਤੂੰ ਨਾਲ ਬੈਠ, ਤੈਂ ਤਾਂ ਕਈਆਂ ਦੇ ਪੈਸੇ ਕਢਾਏ ਨੇ, ਤੈਨੂੰ ਹਿਸਾਬ ਐ।
ਮੈਂ ਕਹਿਣਾ ਗੱਲ ਹੀ ਕੁਛ ਨਹੀਂ, ਚੱਲ।
ਬੈਠ ਬੈਠ, ਚੱਲੀਏ ਯਾਰ।
ਚੱਲ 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 ਬਈ। ਤੇਰਾ ਕੰਡਾ ਤਾਂ ਕਢਾ ਕੇ ਚੱਲ।
ਆਹ ਕਿਵੇਂ ਆ ਗਏ ਯਾਰ ਅੱਜ? ਚੱਲ ਦੇਖਦੇ ਆਂ।
ਆਹ ਬੰਦਾ ਯਾਰ, ਇਹ ਤੋਂ ਪੈਸੇ ਲੈਣੇ ਨੇ।
ਹਾਂ ਵੀ ਜੱਗੇ, ਕੀ ਹਾਲ ਆ?
ਹਾਲ ਤਾਂ ਠੀਕ ਆ ਪ੍ਰਧਾਨ ਜੀ, ਮੇਰੀ ਗੱਲ ਸੁਣੋ।
ਹਾਂ।
ਯਾਰ, ਆਹ ਭੋਲੇ ਭਲੇ ਮਾਨਸ ਬੰਦੇ ਦੇ ਤੂੰ ਪੈਸੇ।
ਹਾਂ।
ਇਹ ਕਹਿੰਦਾ ਦਿੰਦਾ ਨਹੀਂ, ਕਹਿੰਦਾ ਗੇੜੇ ਮਾਰੀ ਜਾਂਦਾ, ਤੂੰ ਮਾੜਾ ਮੋਟਾ ਸ਼ਰਮ ਕਰ ਲੈ ਯਾਰ।
ਵੀਰੇ, ਮੈਂ ਪੈਸੇ ਦੇਣੇ ਨੇ ਇਹਦੇ, ਮੈਂ ਇਹਨੂੰ ਕਦੋਂ ਕਿਹਾ ਵੀ ਦੇਣੇ ਨਹੀਂ? ਸਾਡਾ ਮਸਲਾ ਇਹ ਸੀ ਸਵਾਲ ਜਵਾਬ ਦਾ, ਸਵਾਲ ਜਵਾਬ ਕਰਕੇ ਮੈਂ ਇਹ ਤੋਂ 10,000 ਰੁਪਇਆ ਲਿਆ ਸੀ।
ਇਹੋ ਜਿਹਾ ਕਿਹੜਾ ਸਾਲਾ ਸਵਾਲ ਜਵਾਬ ਸੀ ਜਿਹੜਾ ਤੁਹਾਡੇ ਪੈਸੇ ਉਲਝ ਗਏ ਵਿੱਚ ਫਸ
ਹੁਣ ਮੈਂ ਦੇਣੇ ਵੇਲੇ ਵੀ ਸਵਾਲ ਜਵਾਬ ਕਰਕੇ ਦਊਂਗਾ।
ਹਾਂ ਭਾਈ, ਕੀ ਗੱਲ ਬਣੀ ਸੀ ਤੁਹਾਡੀ, ਕੀ ਹੋਇਆ?
ਹੋਇਆ ਸੀ ਨਾ ਸਵਾਲ ਜਵਾਬ?
ਸਵਾਲ ਜਵਾਬ ਹੋਏ ਸੀਗੇ।
ਇਹ ਕਿਹੜੇ ਸਵਾਲ ਜਵਾਬ ਨੇ ਜਿਹੜੇ ਜੱਜਾਂ ਤੋਂ ਬਿਨਾਂ ਤੁਹਾਡੇ ਕੋਲ ਹੋਣ ਲੱਗ ਗਏ?
ਬਸ ਤੈਨੂੰ ਦੱਸਦਾ ਯਾਰ, ਮੈਂ ਪਾਇਆ ਸੀ, ਦੇਖ ਇਹਨੂੰ, ਇਹਨੇ ਪਾਇਆ ਸੀ ਮੈਨੂੰ, ਉਹ ਪ੍ਰਸ਼ਨ ਕਰਿਆ ਸੀ ਇੱਕ, ਮੈਂ ਉਹਦਾ ਉੱਤਰ ਸਹੀ ਦੇਤਾ, ਇਹ ਮੈਂ 10,000 ਰੁਪਇਆ ਦੇਤਾ, ਕਹਿੰਦਾ ਲੈ ਲੈ ਤੇਲ, ਅੱਜ ਤੋਂ ਬਾਅਦ ਬੋਲੀਂ ਨਾ। ਹੁਣ ਇਹ ਮੰਗਣ ਆ ਗਿਆ, ਹੁਣ ਮੈਂ ਸਵਾਲ ਕਰੂੰਗਾ, ਜਵਾਬ, ਕੁਐਸਚਨ ਕਰੂੰਗਾ।
ਵੀਰੇ, ਇਹਨੂੰ ਸਵਾਲ ਜਵਾਬ ਕਰ।
ਹਾਂ।
ਆਨਸਰ ਦੇ। ਇਹ ਤੇਰਾ ਦਊਗਾ ਉੱਤਰ।
ਅੱਛਾ।
ਜੇ ਤੇਰਾ ਇਹਨੇ ਉੱਤਰ ਦੇਤਾ, ਤੂੰ 10,000 ਰੁਪਏ ਇਹਨੂੰ ਦੇ ਦੀਂ ਖੁਸ਼ੀ ਖੁਸ਼ੀ।
ਮੇਰੀ ਗੱਲ ਸੁਣ ਲੈ।
ਦੇਣੇ ਅੱਜ ਹੀ ਪੈਣਗੇ।
ਹਾਂ, ਅੱਜ ਹੀ ਦਊਂਗਾ ਮੈਂ।
ਅੱਜ ਦੇਖ, ਮੈਂ ਤਾਂ ਆਇਆ।
ਮੈਂ ਕਰੂੰਗਾ ਇਹਨੂੰ ਇੱਕ ਪ੍ਰਸ਼ਨ।
ਠੀਕ ਆ।
ਜੇ ਤਾਂ ਇਹਨੇ ਮੇਰੇ ਪ੍ਰਸ਼ਨ ਦਾ ਉੱਤਰ ਦਿੱਤਾ ਠੀਕ, ਤਾਂ ਮੈਂ 10 ਦਾ ਦਊਂਗਾ ਇਹਨੂੰ 20।
ਓਕੇ। ਨਾ, 10 ਹੀ ਦੇ ਦੀਂ।
ਨਹੀਂ ਨਹੀਂ, ਗੱਲ ਸੁਣ ਲੈ ਮੇਰੀ, ਪਹਿਲਾਂ ਸੁਣ ਲੈ। ਇਹਨੂੰ ਮੈਂ ਦਊਂਗਾ 10 ਦਾ 20।
ਠੀਕ ਆ।
ਜੇ ਇਹ ਨਾ ਦੇ ਸਕਿਆ, ਇਹ ਹੋ ਜਾਊਗਾ ਫ੍ਰੀ।
ਓਕੇ।
ਠੀਕ ਆ ਬਾਈ, ਮਨਜ਼ੂਰ ਆ?
ਠੀਕ ਆ, ਠੀਕ ਆ।
ਬਸ ਠੀਕ, ਆਉਣ ਦੇ ਵੇ।
ਦੇਖ, ਇੱਕ ਹਰਭਜਨ ਮਾਨ ਦਾ ਗਾਣਾ ਆਇਆ ਸੀ।
ਖੜ ਜਾ, ਖੋਲ ਲੈ ਇਹਨੂੰ, ਖੋਲ ਲਾ।
ਠੀਕ ਆ, ਠੀਕ ਆ।
ਹਾਂ।
ਇੱਕ ਹਰਭਜਨ ਮਾਨ ਦਾ ਗਾਣਾ ਆਇਆ ਸੀ, ਉਹ ਚ ਗੱਲਾਂ ਗੱਲਾਂ ਵਾਲਾ ਗੀਤ ਆ, ਲੈ ਉਹ ਬੁੱਝ ਦੇ, ਮੈਥੋਂ 20,000 ਲੈ ਜੀਂ।
ਗੱਲਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਓਏ ਹੋਏ, ਉਹ ਗਾਣਾ ਇਹ।
ਯਾਦ ਆ ਤੇਰੇ ਕੁਛ?
ਹਾਂ ਹਾਂ, ਉਹ ਤਾਂ ਮੇਰੇ ਯਾਦ ਐ।
ਦੇਖ ਲੈ, ਗਲਤ ਜਵਾਬ ਨਾ ਦੇ ਦੀਂ ਕਿਤੇ, ਨਾ, ਨਾ। ਜਾਣਾ ਪੈ ਜੇ ਖਾਲੀ ਹੱਥ।
ਯਾਦ ਆ ਉਹ ਤਾਂ ਮੇਰੇ।
ਇਹ ਤਾਂ ਬਣ ਗਿਆ ਕੰਮ।
ਸੁਣਾ ਫਿਰ।
ਗੱਲਾਂ ਗੋਰੀਆਂ ਦੇ ਵਿੱਚ ਟੋਏ।
ਓਏ ਓਦੇ ਮੋੜੂੰ ਜਿੱਦੇ ਹੋਏ।
ਹੈਂ? ਵਾਹ ਓ ਮਿੱਠੂ, ਲਾ ਗਿਆ ਨੈਲੇ ਦੇ ਦੇਖ ਲਾ।
ਆਈ ਆ ਗੋਲੇ ਦੇ ਵੇਗੀ।
ਹੋ ਗਿਆ ਗੋਲ ਗੋਲ, ਇਹ ਸਾਲਾ ਦੰਦ ਕੱਢ।